ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਪਿਆਰੀ ਪਿਆਰੀ ਭੈਣਾਂ ਨੂੰ ਸਤਿ ਸ੍ਰੀ ਅਕਾਲ। Jassi di hatti, bus stand, Morinda ਸ਼ਹਿਰ। ਇਹ ਦੁਕਾਨ ਬੱਸ ਸਟੈਂਡ ਦੇ ਬਿਲਕੁਲ ਉੱਪਰ ਹੈ ਜੀ। Jassi di hatti ਹੈ। ਆਹ ਦੁਕਾਨ ਦੀ ਪਹਿਚਾਣ ਰੱਖਣੀ ਹੈ ਜੀ। ਅੱਜ ਪਿਓਰ ਕਾਟਨ ਦਾ ਸੂਟ ਲਿਆ ਰਹੇ ਹਾਂ ਜੀ। ਆਪਣੀਆਂ ਮਸ਼ੀਨਾਂ ਤੇ ਕਢਾਈ ਹੋਈ ਹੋਈ ਆ। ਇੰਨਾ ਵਧੀਆ ਤੇ ਇੰਨਾ ਸਸਤਾ ਤੇ ਇੰਨਾ ਸੋਹਣਾ ਕੱਪੜਾ ਕਦੀ ਮਿਲਣਾ ਹੀ ਨਹੀਂ ਹੈਗਾ। Jassi di hatti, Jassi di hatti, bus stand, Morinda. ਜਿਹੜੀਆਂ ਮੇਰੀਆਂ ਭੈਣਾਂ ਨੇ ਇੱਕ ਇੱਕ ਸੂਟ ਲੈਣਾ, ਉਹਨਾਂ ਨੂੰ ਮਿਲੂਗਾ 690 ਰੁਪਏ ਦਾ। ਬਾਜ਼ਾਰ 'ਚ ਕੀਮਤ ਹੈ ਇਹਦੀ 850 ਰੁਪਏ। ਜਿਨ੍ਹਾਂ ਨੇ ਭੈਣਾਂ ਨੇ ਲੈਣੇ ਆ ਚਾਰ ਚਾਰ ਸੂਟ ਵੇਚਣ ਵਾਸਤੇ, ਉਹਨਾਂ ਨੂੰ ਮਿਲਣਗੇ 2500 ਦੇ ਚਾਰ, 2500 ਦੇ ਚਾਰ। Jassi di hatti, design 15-20 ਨਵੇਂ ਆਏ ਆ ਜੀ। ਪਿਓਰ ਕਾਟਨ ਦੇ, ਚੁੰਨੀ ਪਿਓਰ ਦੀ। ਆ ਦੇਖੋ, ਪਿਓਰ ਦੁਪੱਟੇ ਨਾਲ ਪਿਓਰ ਕਾਟਨ ਦਾ 690 ਰੁਪਏ ਦਾ ਸੂਟ ਹੈ ਜੀ। ਬੜਾ ਸ਼ਾਨਦਾਰ, ਬੜਾ ਸੋਹਣਾ, ਬੜਾ ਵਧੀਆ ਤੇ ਬੜਾ ਵਧੀਆ ਸੂਟ ਹੈ ਜੀ। 2500 ਦੇ ਚਾਰ, 690 ਦਾ ਇੱਕ। ਮਿਲਣੇ ਕਿੱਥੇ ਆ? Jassi di hatti, bus stand, Morinda. ਚੁੰਨੀ ਅਸਲ ਪਿਓਰ, ਜਿਹੜੀ ਚਿੱਟੀ ਚੁੰਨੀ 200 ਰੁਪਏ ਦੀ ਹੈ ਨਾ, ਉਹ ਚੁੰਨੀ ਲੱਗੀ ਹੋਈ ਹੈ ਜੀ। ਪਿਓਰ ਕਾਟਨ ਦਾ ਸੂਟ ਹੈ ਜਿਹੜਾ 500 ਵਾਲਾ ਸੂਟ ਆ ਜੀ। ਕਢਾਈ ਫ੍ਰੀ ਆ। 690 ਦਾ ਸੂਟ ਹੈ ਜੀ। ਮਿਲਣਾ ਕਿੱਥੇ ਹੈ? Jassi di hatti, bus stand, Morinda. Video ਨੂੰ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਇੱਕੋ ਇੱਕ ਦੁਕਾਨ ਆ ਥੋਕ ਕੱਪੜੇ ਦੀ, Jassi di hatti। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।